ਬਿਲ- ਬਿਲਕੁਲ ਜੀ, ਹੁਣ ਹੁਣ ਤੱਕ ਤਾਂ ਇਹੀ ਲੱਗਦਾ ਜੀ ਬਲੀ ਦਾ ਬੱਕਰਾ ਬਣਾਇਆ ਗਿਆ ਜੀ।
ਹਾਲ ਦੀ ਘੜੀ
ਉਹ ਜਿਹੜਾ ਰਾਹੀਂ ਸਾਨੂੰ ਕੋਲ ਪਹੁੰਚਿਆਗਾ ਕਿ ਜਿਹੜਾ ਉਹ ਡਾਕਟਰ ਸੀ, ਉਹਦੇ ਤੇ ਕੋਈ ਕੁਝ ਸਾਲ ਪਹਿਲਾਂ ਰੇਡ ਪਾਈ ਪਾਈ ਗਈ ਸੀ। ਉਸ ਸਮੇਂ ਉਹ ਗਿਲਟੀ ਪਾਇਆ ਗਿਆ ਸੀ ਤੇ ਉਹਦੇ ਤੇ ਕਾਫੀ ਜ਼ਿਆਦਾ ਹਰਜਾਨੇ ਵਗੈਰਾ ਜਾਂ ਸਜ਼ਾ ਵਗੈਰਾ ਦਿੱਤੀ ਗਈ ਸੀ ਉਹਨੂੰ। ਉਸ ਤੋਂ ਬਾਅਦ ਜਿਹੜੀ ਹਰਿਆਣੇ ਵਾਲੀ ਟੀਮ ਆ, ਇਹ ਉਹਨਾਂ ਦੇ ਸੰਪਰਕ 'ਚ ਸੀ। ਉਹਨਾਂ ਨਾਲ ਉਹਨਾਂ ਦਾ ਲੈਣ ਦੇਣ ਵੀ ਚੱਲ ਰਿਹਾ ਸੀ। ਉਹਨਾਂ ਦੇ ਕੋਈ ਅਕਾਊਂਟਸ ਵੀ ਆਪਸ ਵਿੱਚ ਮੈਚ ਕਰ ਰਹੇ ਨੇ, ਇੱਕ ਦੂਜੇ ਟਾਈ ਅਪ ਹੋ ਰਹੇ ਨੇ। ਸੋ ਉਹਨਾਂ ਦਾ ਆਪਸ ਵਿੱਚ ਲੈਣ ਦੇਣ ਸੀ, ਉਹ ਇੱਕ ਦੂਜੇ ਨੂੰ ਬਲੈਕਮੇਲ ਕਰਦੇ ਸੀ, ਨਹੀਂ ਕਰਦੇ ਸੀ, ਸਾਨੂੰ ਨਹੀਂ ਪਤਾ। ਪਰ ਜਿਹੜੀ ਟੀਮ ਦੇ ਵਿੱਚ ਸਾਡਾ ਰਾਜ ਗਿਆ ਗਾ ਜਾਂ ਬਰਨਾਲੇ ਤੋਂ ਇੱਕ ਮੁੰਡਾ ਪੀਐਨਡੀਟੀ ਕੋਆਰਡੀਨੇਟਰ ਜਿਹੜਾ, ਉਹ ਵੀ ਨਿਰਦੋਸ਼ ਆ, ਉਹਨਾਂ ਨੂੰ ਤਾਂ ਬਲੀ ਦਾ ਬੱਕਰਾ ਬਣਾਇਆ ਗਿਆ। ਅਸੀਂ ਚਾਹੁੰਦੇ ਆ ਵਿਜੀਲੈਂਸ ਜਿਹੜੀ ਇਹਦੀ ਹੈਗੀ ਆ, ਸਾਰੀ ਤਹਿਕੀਕਾਤ ਕਰਕੇ ਉਹ ਡਾਕਟਰ ਨੂੰ ਵਿੱਚ ਲੈ ਕੇ ਉਹਨੂੰ ਉਹਨੂੰ ਵਿੱਚ ਇਨਵੈਸਟੀਗੇਸ਼ਨ ਸ਼ਾਮਲ ਕਰਕੇ ਪਤਾ ਕਰੇ ਵੀ ਕੀ ਰਾਜ ਸਿੰਘ ਤੇ ਜਿਹੜਾ ਬਰਨਾਲੇ ਵਾਲਾ ਮੁੰਡਾ ਕੋਆਰਡੀਨੇਟਰ ਹੈਗਾ ਪੀਐਨਡੀਟੀ ਦਾ, ਕੀ ਉਹ ਪਹਿਲਾਂ ਤੁਹਾਡੇ ਕੋਲ ਆਏ ਆ, ਤੁਹਾਡਾ ਉਹਨਾਂ ਨਾਲ ਕੋਈ ਗੱਲਬਾਤ ਹੋਈ ਆ, ਤੁਹਾਡਾ ਕੋਈ ਲੈਣ ਦੇਣ ਹੈਗਾ? ਜੇ ਹੈਗਾ ਤਾਂ ਇਹਨਾਂ ਤੇ ਸਜ਼ਾ ਬਣਦੀ ਕਾਰਵਾਈ ਕਰੋ।
ਇਹ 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 ਨਹੀਂ ਹੋ ਸਕਦਾ ਵੀ ਜਿਹੜੀ ਬਠਿੰਡੇ ਦੀ ਟੀਮ ਆ, ਉਹਦੇ ਵੱਲੋਂ ਰਾਜ ਨੂੰ ਭੇਜਿਆ ਗਿਆ ਹੋਵੇ, ਉਸ ਟੀਮ ਦੀ ਇਨਵੋਲਵਮੈਂਟ ਹੋਵੇ, ਲੱਗਦਾ ਜਾਂਚ ਦਾ ਵਿਸ਼ਾ ਹੈ?
ਹਾਂਜੀ, ਬਿਲਕੁਲ ਜੀ, ਅਸੀਂ ਕਹਿੰਦੇ ਆ ਵੀ ਜਿਹੜੀ ਜਾਂਚ ਦਾ ਵਿਸ਼ਾ ਹੈਗਾ, ਪੰਜਾਬ ਸਰਕਾਰ ਦਾ ਇੱਕ ਏਮ ਆ ਕਿ ਅਸੀਂ ਭਰੂਣ ਹੱਤਿਆ ਨੂੰ ਰੋਕਣਾ। ਅਸੀਂ ਸਾਰਾ ਸਿਹਤ ਵਿਭਾਗ, ਅਸੀਂ ਉਹਦੇ ਨਾਲ ਉਹਦਾ ਸਮਰਥਨ ਕਰਦੇ ਹਾਂ। ਅਸੀਂ ਅਸੀਂ ਵੀ ਟੀਮਾਂ ਦੇ ਵਿੱਚ ਜਾਂਦੇ ਹਾਂ, ਲੇਕਿਨ ਅਸੀਂ ਇਹ ਨਹੀਂ ਚਾਹੁੰਦੇ ਵੀ ਅਸੀਂ ਕੋਈ ਜਾਂਚ ਨੂੰ ਪ੍ਰਭਾਵਿਤ ਕਰਦੇ ਹਾਂ। ਅਸੀਂ ਕਹਿੰਦੇ ਜਿਹੜੀ ਜਾਂਚ ਹੈ ਨਿਰਪੱਖ ਹੋਣੀ ਚਾਹੀਦੀ ਹੈ। ਜਿਹੜਾ ਵੀ ਇਹਦੇ ਵਿੱਚ ਅਫਸਰ ਜ਼ਿੰਮੇਵਾਰ ਆ ਜਾਂ ਜਿਹੜਾ ਵੀ ਮੁਲਾਜ਼ਮ ਇਹ 'ਚ ਜ਼ਿੰਮੇਵਾਰ ਆ, ਉਹਦੇ ਤੇ ਬਣਦੀ ਕਾਰਵਾਈ ਹੋਣੀ ਚਾਹੀਦੀ ਆ ਤੇ ਜਿਹੜਾ ਬੰਦਾ ਇਸ ਵਿੱਚ ਨਿਰਦੋਸ਼ ਆ, ਉਹਨੂੰ ਬਾਇੱਜ਼ਤ ਬਰੀ ਹੋਣਾ ਚਾਹੀਦਾ।
ਲੱਗਦਾ ਬਲੀ ਦਾ ਬੱਕਰਾ ਬਣਾਇਆ ਗਿਆ ਇਸ ਹਾਲ ਦੀ ਘੜੀ?
ਬਿਲ- ਬਿਲਕੁਲ ਜੀ, ਹੁਣ ਹੁਣ ਤੱਕ ਤਾਂ ਇਹੀ ਲੱਗਦਾ ਜੀ ਬਲੀ ਦਾ ਬੱਕਰਾ ਬਣਾਇਆ ਗਿਆ ਜੀ। ਉਹ ਜਿਹੜਾ ਬੰਦਾ ਸੇਵਾਦਾਰ ਆ ਔਰ ਸਵੇਰੇ ਨੌ ਵਜੇ ਤੋਂ ਲੈ ਕੇ ਪੰਜ ਵਜੇ ਤੱਕ ਦਫ਼ਤਰ ਦੇ ਵਿੱਚ ਅਫਸਰਾਂ ਦੀ ਸੇਵਾ ਕਰਦਾ, ਪਾਣੀ ਬਣਾਉਂਦਾ, ਚਾਹ ਬਣਾਉਂਦਾ, ਫਾਈਲਾਂ ਇੱਧਰ ਉੱਧਰ ਕਰਦਾ, ਕਾਗਜ਼ਾਂ ਪੱਤਰਾਂ ਦਾ ਕੰਮ ਕਰਦਾ, ਉਹਨੂੰ ਪੀਐਨਡੀਟੀ ਵਰਗੇ ਮਹੱਤਵਪੂਰਨ ਸੈੱਲ ਦੇ ਵਿੱਚ ਇੱਕ ਮੈਂਬਰ ਬਣਾ ਕੇ ਭੇਜਣਾ ਤੇ ਬਲੀ ਦਾ ਬੱਕਰਾ ਵਾਲੀ ਗੱਲ ਹੀ ਹੋ ਗਈ ਜੀ।
ਹਾਂਜੀ ਸਰ, ਬਹੁਤ ਬਹੁਤ ਧੰਨਵਾਦ ਤੁਹਾਡਾ।
Welcome madam ਜੀ।
ਹਾਂਜੀ ਦੋਸਤੋ, ਇਹ ਸੀ ਅੱਜ ਦੀ ਵੱਡੀ ਅਪਡੇਟ। ਅਪਡੇਟ ਵਿੱਚ ਬਣੇ ਰਹਿਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਲਿਓ। ਧੰਨਵਾਦ ਜੀ।
Welcome madam.